ਕੁੜੀਆਂ ਨੂੰ ਤੰਗ ਕਰ ਰਹੇ ਨੇ। ਆਪਾਂ ਗਾਵਾਂਗੇ ਹੀ ਨਹੀਂ ਜਦ ਤੱਕ ਕੁੜੀਆਂ ਸੇਫ ਨਹੀਂ ਫੀਲ ਕਰਦੀਆਂ ਓਏ।
ਅੱਗੇ ਵਧਦੇ ਹਾਂ। ਸਿੰਗਰ ਜੈਸਮੀਨ ਸੈਂਡਲਸ ਨੇ ਆਪਣਾ ਚੱਲਦਾ CONCERT ਵਿਚਾਲੇ ਰੋਕ ਦਿੱਤਾ। ਦਰਅਸਲ ਕੁਝ ਨੌਜਵਾਨ ਕੁੜੀਆਂ ਨੂੰ ਪਰੇਸ਼ਾਨ ਕਰ ਰਹੇ ਸੀ, ਜਿਸ ਤੋਂ ਬਾਅਦ ਜੈਸਮੀਨ ਸੈਂਡਲਸ ਨਾਰਾਜ਼ ਹੋ ਗਈ। ਉਸਨੇ ਕਿਹਾ ਕਿ ਮੈਂ ਉਦੋਂ ਤੱਕ ਨਹੀਂ ਗਾਵਾਂਗੀ ਜਦੋਂ ਤੱਕ ਕੁੜੀਆਂ ਸੇਫ ਨਹੀਂ ਨੇ। ਦਰਅਸਲ ਇਹ ਸਾਰਾ CONCERT ਦਿੱਲੀ ਦੇ ਜਵਾਹਰ ਲਾਲ ਨਹਿਰੂ ਸਟੇਡੀਅਮ ਦੇ ਵਿੱਚ ਚੱਲ ਰਿਹਾ ਸੀ। ਜੈਸਮੀਨ ਸੈਂਡਲਸ ਗਾ ਰਹੀ ਸੀ। ਇਸ ਦੌਰਾਨ ਉਹਨਾਂ ਦਾ ਧਿਆਨ ਗਿਆ ਜਿੱਥੇ ਕੁਝ ਕੁੜੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਤਾਂ CONCERT ਦੇ ਵਿੱਚ ਹੀ ਜੈਸਮੀਨ ਸੈਂਡਲਸ ਨਾਰਾਜ਼ ਹੋ ਗਈ। ਉਸਨੇ ਸਿਕਿਉਰਿਟੀ ਨੂੰ ਕਿਹਾ ਕਿ ਇਹਨਾਂ 2 ਮੁੰਡਿਆਂ ਨੂੰ ਹਟਾਓ ਜੋ ਕੁੜੀਆਂ ਨੂੰ ਤੰਗ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਫਿਲਮ ਧੁਰੰਦਰ ਦੇ ਵਿੱਚ ਆਪਣੇ ਗਾਣੇ ਸ਼ਰਾਰਤ ਨੂੰ ਲੈ ਕੇ ਜੈਸਮੀਨ ਸੈਂਡਲਸ ਇੰਨੀ ਦਿਨੀ ਕਾਫੀ ਚਰਚਾ ਦੇ ਵਿੱਚ ਹੈ। ਤਾਂ ਇਹ ਤਸਵੀਰਾਂ ਨੇ ਉਸ CONCERT ਦੀਆਂ ਜਿੱਥੇ ਜੈਸਮੀਨ ਸੈਂਡਲਸ ਨੂੰ ਗੁੱਸਾ ਆ ਗਿਆ। ਜੈਸਮੀਨ ਸੈਂਡਲਸ ਨਾਰਾਜ਼ ਹੋ ਗਈ। ਉਹਨਾਂ ਨੇ ਆਪਣਾ ਚੱਲਦਾ CONCERT ਰੋਕ ਦਿੱਤਾ। ਕੁਝ ਕੁੜੀਆਂ ਨੂੰ ਕੁਝ ਮੁੰਡੇ ਪਰੇਸ਼ਾਨ ਕਰ ਰਹੇ ਸੀ।
ਕੁੜੀਆਂ ਨੂੰ ਤੰਗ ਕਰ ਰਹੇ ਨੇ। ਆਪਾਂ ਗਾਵਾਂਗੇ ਹੀ ਨਹੀਂ ਜਦ ਤੱਕ ਕੁੜੀਆਂ ਸੇਫ ਨਹੀਂ ਫੀਲ ਕਰਦੀਆਂ ਓਏ।
ਅੱਗੇ ਵਧਦੇ ਹਾਂ। ਸਿੰਗਰ ਜੈਸਮੀਨ ਸੈਂਡਲਸ ਨੇ ਆਪਣਾ ਚੱਲਦਾ CONCERT ਵਿਚਾਲੇ ਰੋਕ ਦਿੱਤਾ। ਦਰਅਸਲ ਕੁਝ ਨੌਜਵਾਨ ਕੁੜੀਆਂ ਨੂੰ ਪਰੇਸ਼ਾਨ ਕਰ ਰਹੇ ਸੀ, ਜਿਸ ਤੋਂ ਬਾਅਦ ਜੈਸਮੀਨ ਸੈਂਡਲਸ ਨਾਰਾਜ਼ ਹੋ ਗਈ। ਉਸਨੇ ਕਿਹਾ ਕਿ ਮੈਂ ਉਦੋਂ ਤੱਕ ਨਹੀਂ ਗਾਵਾਂਗੀ ਜਦੋਂ ਤੱਕ ਕੁੜੀਆਂ ਸੇਫ ਨਹੀਂ ਨੇ। ਦਰਅਸਲ ਇਹ ਸਾਰਾ CONCERT ਦਿੱਲੀ ਦੇ ਜਵਾਹਰ ਲਾਲ ਨਹਿਰੂ ਸਟੇਡੀਅਮ ਦੇ ਵਿੱਚ ਚੱਲ ਰਿਹਾ ਸੀ। ਜੈਸਮੀਨ ਸੈਂਡਲਸ ਗਾ ਰਹੀ ਸੀ। ਇਸ ਦੌਰਾਨ ਉਹਨਾਂ ਦਾ ਧਿਆਨ ਗਿਆ ਜਿੱਥੇ ਕੁਝ ਕੁੜੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਤਾਂ CONCERT ਦੇ ਵਿੱਚ ਹੀ ਜੈਸਮੀਨ ਸੈਂਡਲਸ ਨਾਰਾਜ਼ ਹੋ ਗਈ। ਉਸਨੇ ਸਿਕਿਉਰਿਟੀ ਨੂੰ ਕਿਹਾ ਕਿ ਇਹਨਾਂ 2 ਮੁੰਡਿਆਂ ਨੂੰ ਹਟਾਓ ਜੋ ਕੁੜੀਆਂ ਨੂੰ ਤੰਗ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਫਿਲਮ ਧੁਰੰਦਰ ਦੇ ਵਿੱਚ ਆਪਣੇ ਗਾਣੇ ਸ਼ਰਾਰਤ ਨੂੰ ਲੈ ਕੇ ਜੈਸਮੀਨ ਸੈਂਡਲਸ ਇੰਨੀ ਦਿਨੀ ਕਾਫੀ ਚਰਚਾ ਦੇ ਵਿੱਚ ਹੈ। ਤਾਂ ਇਹ ਤਸਵੀਰਾਂ ਨੇ ਉਸ CONCERT ਦੀਆਂ ਜਿੱਥੇ ਜੈਸਮੀਨ ਸੈਂਡਲਸ ਨੂੰ ਗੁੱਸਾ ਆ ਗਿਆ। ਜੈਸਮੀਨ ਸੈਂਡਲਸ ਨਾਰਾਜ਼ ਹੋ ਗਈ। ਉਹਨਾਂ ਨੇ ਆਪਣਾ ਚੱਲਦਾ CONCERT ਰੋਕ ਦਿੱਤਾ। ਕੁਝ ਕੁੜੀਆਂ ਨੂੰ ਕੁਝ ਮੁੰਡੇ ਪਰੇਸ਼ਾਨ ਕਰ ਰਹੇ ਸੀ।
ਕੁੜੀਆਂ ਨੂੰ ਤੰਗ ਕਰ ਰਹੇ ਨੇ। ਆਪਾਂ ਗਾਵਾਂਗੇ ਹੀ ਨਹੀਂ ਜਦ ਤੱਕ ਕੁੜੀਆਂ ਸੇਫ ਨਹੀਂ ਫੀਲ ਕਰਦੀਆਂ ਓਏ।
ਅੱਗੇ ਵਧਦੇ ਹਾਂ। ਸਿੰਗਰ ਜੈਸਮੀਨ ਸੈਂਡਲਸ ਨੇ ਆਪਣਾ ਚੱਲਦਾ CONCERT ਵਿਚਾਲੇ ਰੋਕ ਦਿੱਤਾ। ਦਰਅਸਲ ਕੁਝ ਨੌਜਵਾਨ ਕੁੜੀਆਂ ਨੂੰ ਪਰੇਸ਼ਾਨ ਕਰ ਰਹੇ ਸੀ, ਜਿਸ ਤੋਂ ਬਾਅਦ ਜੈਸਮੀਨ ਸੈਂਡਲਸ ਨਾਰਾਜ਼ ਹੋ ਗਈ। ਉਸਨੇ ਕਿਹਾ ਕਿ ਮੈਂ ਉਦੋਂ ਤੱਕ ਨਹੀਂ ਗਾਵਾਂਗੀ ਜਦੋਂ ਤੱਕ ਕੁੜੀਆਂ ਸੇਫ ਨਹੀਂ ਨੇ। ਦਰਅਸਲ ਇਹ ਸਾਰਾ CONCERT ਦਿੱਲੀ ਦੇ ਜਵਾਹਰ ਲਾਲ ਨਹਿਰੂ ਸਟੇਡੀਅਮ ਦੇ ਵਿੱਚ ਚੱਲ ਰਿਹਾ ਸੀ। ਜੈਸਮੀਨ ਸੈਂਡਲਸ ਗਾ ਰਹੀ ਸੀ। ਇਸ ਦੌਰਾਨ ਉਹਨਾਂ ਦਾ ਧਿਆਨ ਗਿਆ ਜਿੱਥੇ ਕੁਝ ਕੁੜੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਤਾਂ CONCERT ਦੇ ਵਿੱਚ ਹੀ ਜੈਸਮੀਨ ਸੈਂਡਲਸ ਨਾਰਾਜ਼ ਹੋ ਗਈ। ਉਸਨੇ ਸਿਕਿਉਰਿਟੀ ਨੂੰ ਕਿਹਾ ਕਿ ਇਹਨਾਂ 2 ਮੁੰਡਿਆਂ ਨੂੰ ਹਟਾਓ ਜੋ ਕੁੜੀਆਂ ਨੂੰ ਤੰਗ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਫਿਲਮ ਧੁਰੰਦਰ ਦੇ ਵਿੱਚ ਆਪਣੇ ਗਾਣੇ ਸ਼ਰਾਰਤ ਨੂੰ ਲੈ ਕੇ ਜੈਸਮੀਨ ਸੈਂਡਲਸ ਇੰਨੀ ਦਿਨੀ ਕਾਫੀ ਚਰਚਾ ਦੇ ਵਿੱਚ ਹੈ। ਤਾਂ ਇਹ ਤਸਵੀਰਾਂ ਨੇ ਉਸ CONCERT ਦੀਆਂ ਜਿੱਥੇ ਜੈਸਮੀਨ ਸੈਂਡਲਸ ਨੂੰ ਗੁੱਸਾ ਆ ਗਿਆ। ਜੈਸਮੀਨ ਸੈਂਡਲਸ ਨਾਰਾਜ਼ ਹੋ ਗਈ। ਉਹਨਾਂ ਨੇ ਆਪਣਾ ਚੱਲਦਾ CONCERT ਰੋਕ ਦਿੱਤਾ। ਕੁਝ ਕੁੜੀਆਂ ਨੂੰ ਕੁਝ ਮੁੰਡੇ ਪਰੇਸ਼ਾਨ ਕਰ ਰਹੇ ਸੀ।
ਕੁੜੀਆਂ ਨੂੰ ਤੰਗ ਕਰ ਰਹੇ ਨੇ। ਆਪਾਂ ਗਾਵਾਂਗੇ ਹੀ ਨਹੀਂ ਜਦ ਤੱਕ ਕੁੜੀਆਂ ਸੇਫ ਨਹੀਂ ਫੀਲ ਕਰਦੀਆਂ ਓਏ।